ਬੈਠੇ ਰਹੇਗੇ, ਕਿਵੇਂ ਲੱਗਾ?
ਬਹੁਤ ਵਧੀਆ ਲੱਗਿਆ ਜੀ।
ਕੀ ਕਹੋਗੇ ਇਸ ਕੰਪੀਟੀਸ਼ਨ ਬਾਰੇ, ਇਸ ਮੁਕਾਬਲੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ। ਇਹਦੇ ਜਹਾਂ ਕੀ ਫੋਨ ਨਹੀਂ ਚਲਾਇਆ, ਜਹਾਂ ਪਰ ਬਾਣੀ ਪੜ੍ਹਦੇ ਰਹੇ।
ਹੋਰ ਵੀ ਸਮਾਂ ਬਹਿ ਸਕਦੇ ਸੀਗੇ?
ਵੈਸੇ ਕੰਮ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ ਤੁਸੀਂ?
ਕੰਮ ਵਿਹਲੇ।
ਅੱਛਾ, ਵਿਹਲੇ।
ਹੋਰ ਕਿੰਨੀ ਦੇਰ ਬਹਿ ਸਕਦੇ ਸੀ?
ਹੋਰ ਬੈਠ ਸਕਦੇ 5-6 ਘੰਟੇ ਬਹਿ ਸਕਦੇ ਸੀ।
ਤੇ ਕਿਵੇਂ ਦੇਖਦੇ ਹੋ ਪ੍ਰਬੰਧਕਾਂ ਦੇ ਫੈਸਲੇ ਨੂੰ, ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ?
5-6 ਘੰਟੇ।
ਬਹੁਤ ਵਧੀਆ।
ਤੁਹਾਡੇ ਘਰੋਂ ਕੋਈ ਘਰਦਿਆਂ ਨੇ ਕੋਈ ਲਾਂਭਾ ਨਹੀਂ ਦਿੱਤਾ ਹੈਗਾ ਵੀ ਕਿਹਾ ਨਹੀਂ ਗਾ ਵੀ ਇਹ ਕੀ ਕੰਮ ਫੜ ਲਿਆ ਵੀ ਸਵੇਰੇ 2 ਦਿਨ ਹੋ ਗਏ ਤੇ ਬੈਠਿਆਂ ਨੂੰ?
ਘਰ ਦੇ ਕਹਿੰਦੇ ਹਾਰ ਕੇ ਆਏ ਨੇ ਆ ਕੀ ਬਸ।
ਅੱਛਾ, ਅੱਜ ਸਾਈਕਲ ਘਰੇ ਲੈ ਕੇ ਜਾਓਗੇ?
ਉਹਦਾ ਕ੍ਰਿਕਟ ਮੈਚ ਖੇਡਦੇ, ਟੂਰਨਾਮੈਂਟ ਕ੍ਰਿਕਟ ਦਾ, ਉਹ ਕਹਿੰਦੇ।
ਸਾਈਕਲ ਤੇ ਜਾਓਗੇ ਅੱਜ ਘਰੇ, 3500 ਰੁਪਇਆ ਲਾ ਕੇ ਜਾਓਗੇ, ਕਿੰਨੀ ਖੁਸ਼ੀ ਹੈ?
ਹਾਂਜੀ, ਬਹੁਤ ਖੁਸ਼ੀ ਹੋਊਗੀ।
ਪਹਿਲਾਂ ਕਦੇ ਇਨਾਮ ਜਿੱਤਿਆ ਤਾਂ?
ਹਾਂਜੀ, ਜਿੱਤੇ, ਬਾਘੇ ਪੁਰਾਣੇ ਜਿੱਤੇ।
ਅੱਛਾ, ਉਹ ਕੀ ਸੀਗਾ ਬਾਘੇ ਪੁਰਾਣੇ?
ਉਹ ਲੀਗ ਹੀ ਸੀਗੇ ਉਹਦਾ।
ਅੱਛਾ, ਭੱਜਣ ਦਾ।
ਇੱਕ ਐਂਡ ਕਰ ਜਿੱਤਿਆ।
ਕ੍ਰਿਕਟ ਮੈਚ ਤੇ ਸੀ।
ਹਾਂਜੀ, ਕ੍ਰਿਕਟ ਮੈਚ।
ਹੁਣ ਕੋਈ ਬਾਥਰੂਮ ਦਾ, ਕੋਈ ਫਲੱਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਿਆ ਹੈਗਾ?
ਨਹੀਂ।
ਤੁਸੀਂ 30 ਘੰਟੇ ਤੋਂ ਉੱਪਰ ਦਾ ਸਮਾਂ ਜਿਹੜਾ ਗੁਜ਼ਾਰਿਆ ਹੈ ਇਸ ਕੰਪੀਟੀਸ਼ਨ ਦੇ ਵਿੱਚ, ਦੋਨੇ ਵਿਜੇਤਾ ਕਰਾਰ ਦਿੱਤੇ ਹੋ, ਕੀ ਕਹੋਗੇ?
ਬਹੁਤ ਵਧੀਆ ਫੈਸਲਾ ਲਿਆ ਜੀ ਇਹ, ਨਹੀਂ ਤਾਂ ਬਹਿਣ ਨੂੰ ਹੋਰ 7 ਘੰਟੇ ਬਹਿ ਜਾਣਾ ਸੀ ਦੋਨਾਂ ਨੇ, ਇੱਕੋ ਜਿਹੇ ਸੀ। ਅਤੇ ਬਹੁਤ ਵਧੀਆ ਫੈਸਲਾ ਲਿਆ, ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ, ਕੀ ਲੋਕਾਂ ਨੂੰ ਕਿਸੇ ਦਿੰਦੇ ਹੋ?
ਨਹੀਂ, ਬਹੁਤ ਵਧੀਆ ਮਿਲਿਆ ਜੀ। ਫੋਨ ਤੋਂ ਖਹਿੜਾ ਛੁੱਟਿਆ ਜੀ, 30 ਘੰਟੇ ਬਿਨਾਂ ਫੋਨ ਤੋਂ ਰਹੇ ਅਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਤੁਸੀਂ ਦੇਖਿਆ ਹੈਗਾ, ਕਿਤਾਬਾਂ ਜ਼ਰੂਰ, ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਹਾਂਜੀ। ਇਹੀ ਕਹਿਣਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਅਤੇ ਫੋਨਾਂ ਤੋਂ ਦੂਰ ਰਹੋ ਜੀ, ਨਹੀਂ ਤਾਂ ਸਾਰਾ ਦਿਨ ਰੀਲਾਂ ਹੀ ਵੇਖੀ ਜਾਈਦੀਆਂ।
ਅੱਛਾ, ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ? ਹੁਣ ਤਾਂ ਟਾਈ ਹੋ ਗਿਆ, ਚਲੋ ਦੋਨੇ ਵਿਜੇਤਾ ਕਰਾਰ ਦਿੱਤੇ।
ਦਿਮਾਗ 'ਚ ਤਾਂ 4-5 ਘੰਟੇ ਹੈਗੇ ਸੀ ਅਜੇ, ਬਾਕੀ ਰਾਤ ਦਾ ਡਰ ਸੀ ਕਿ ਉਦੋਂ ਝੋਲਾ ਜਿਹਾ ਨਾ ਵੱਜ ਜੇ। ਹਾਂਜੀ।
ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਕਾਂ ਦੇ ਫੈਸਲੇ ਨੂੰ?
ਨਹੀਂ, ਉਹ ਬਹੁਤ ਵਧੀਆ ਫੈਸਲਾ ਕੀਤਾ ਜੀ, ਨਹੀਂ ਤਾਂ ਕੋਈ ਫਾਇਦਾ ਨਹੀਂ ਸੀ ਇੰਨਾ ਟਾਈਮ। ਹੁਣ 2 ਦਿਨ ਹੋ ਗਏ ਭੁੱਖੇ ਵੀ ਆ, ਨਾ ਪਾਣੀ ਪੀਤਾ ਨਾ ਕੋਈ ਖਾਧਾ ਪੀਤਾ ਜੀ।
ਅੱਛਾ, ਕੁਛ ਵੀ ਨਹੀਂ ਖਾਧਾ?
ਨਹੀਂ ਜੀ।
ਪੂਰੀ ਹੋ ਗਿਆ।
ਅੱਛਾ, ਪ੍ਰੈਸ਼ਰ ਪਿਆ ਕੋਈ?
ਕੇਲੇ ਖਾਦੇ ਆ?
ਹਾਂ, ਕੇਲੇ ਤਾਂ ਖਾਧੇ ਆ।
ਪਾਣੀ ਵੀ ਪਿਆਇਆ ਥੋੜਾ ਜਿਹਾ, ਸਿਓ ਵੀ ਖਵਾਏ ਆ। ਹਾਂ।
ਨਹੀਂ, ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਜੀ।
ਬਾਥਰੂਮ ਵੀ ਨਹੀਂ ਕੀਤਾ?
ਹਾਂਜੀ, ਬਾਥਰੂਮ ਨਹੀਂ ਕੀਤਾ ਜੀ। ਹਾਂਜੀ।
ਆਉਣ ਵਾਲੇ ਜੇ ਇੱਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਇੱਕ ਮੈਸੇਜ ਦਿੰਦੇ ਹੋ?
ਕਿ ਫੈਸਲਾ ਲਓ ਕਿ ਇੱਥੇ ਆਓ, ਹਿੱਸਾ ਲਓ ਟੂਰਨਾਮੈਂਟ 'ਚ, ਕਿੰਨਾ ਟਾਈਮ ਵੀ ਬੈਠਿਆ ਜਾਂਦਾ, ਨਾਲੇ ਪਤਾ ਲੱਗਦਾ ਕਿੰਨਾ ਕੁ ਸਰੀਰ ਕੰਮ ਕਰਦਾ ਜੀ। ਫੋਨ ਤਾਂ ਸਾਰਾ ਦਿਨ ਚਲਾਈ ਜਾਣੇ ਆ ਘਰੇ ਬਹਿ ਕੇ ਜੀ।
ਅੱਛਾ, ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲਿਆਂ ਦੇ?
ਹਾਂਜੀ, ਜ਼ਰੂਰ ਜੀ, ਨਸ਼ਾ ਕਿੱਥੇ ਕਰੂਗਾ, ਕੋਈ ਖਾਧਾ ਪੀਤਾ ਹੀ ਨਹੀਂ।
ਹਾਂਜੀ ਬਾਈ ਜੀ, ਇਹਨਾਂ ਨੂੰ ਅਸੀਂ ਦੋਨਾਂ ਦੀ ਰਾਏ ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ। ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਵੀ ਤੁਹਾਨੂੰ ਮਨਜ਼ੂਰ ਆ, ਇਹ ਕਹਿੰਦੇ ਠੀਕ ਆ। ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦੇਤਾ।
ਹਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰਿਆਂ ਨੇ ਇਹ ਫੈਸਲਾ ਲਿਆ।
ਅੱਛਾ, ਦੋ ਸਾਈਕਲ ਦਿੱਤੇ ਜਾਣਗੇ ਹੁਣ?
ਪਰ ਦੋਨੇ ਬੰਦੇ ਹੀ ਅੜੇ ਹੋਏ ਸੀ।
ਹਾਂਜੀ, ਉਹ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਊ।
ਦੋਨੇ ਬੰਦੇ ਹਜੇ ਤੱਕ ਅੜੇ ਹੋਏ ਸੀ ਵੀ ਜੇ ਰਾਤ ਵੀ ਬਹਿਣਾ ਪਏ ਤੇ ਬਹਿ ਜਾਂਗੇ।
ਹਾਂਜੀ, ਲਾ ਸਕਦੇ ਸੀ 5-4 ਘੰਟੇ ਹੋਰ, ਪਰ 31 ਘੰਟੇ 4-5 ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ, ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਇਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ ਅੱਧ ਕਰਦੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇ ਦਿੱਤਾ।
ਇਹ ਵੀ ਪਤਾ ਲੱਗਿਆ ਵੀ ਦੇਸੀ ਘਿਓ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੁਣ।
ਹਾਂਜੀ, ਸਾਡੇ ਮੰਗਾ ਘੋਲਗਾ ਜੀ ਆ ਐਸ ਗਰੁੱਪ, ਤੇ ਉਹਨਾਂ ਨੂੰ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇਸੀ ਘਿਓ ਦਾ ਦਿੱਤਾ ਗਿਆ।
ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ? ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਹਾਂਜੀ, ਸਾਡਾ ਇਹ ਤਜਰਬਾ ਬਹੁਤ ਵਧੀਆ ਰਿਹਾ। ਸਾਡਾ ਆਂਢ ਗੁਆਂਢ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਨੇ ਸਾਥ ਦਿੱਤਾ, ਲੰਗਰ ਪਾਣੀ ਟੁੱਟ ਵਰਤਿਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ 'ਚੋਂ ਤੇ ਚੰਗਾ ਲੱਗਿਆ ਜੀ। ਵਧੀਆ ਲੋਕ ਇਕੱਠੇ ਹੋਏ ਆ, ਬੈਠੇ ਆ, ਇੱਥੇ ਜੁੜੇ ਆ।
ਰਾਜੀ, ਜਿਸ ਤਰੀਕੇ ਨਾਲ ਤੁਸੀਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜੋੜ ਰਹੇ ਹੋ, ਹਰ ਵਾਰੀ ਤੁਹਾਡੇ ਕੋਲੋਂ ਕੋਈ ਨਾ ਕੋਈ ਤੁਸੀਂ ਟੂਰਨਾਮੈਂਟ ਕਰਵਾਉਂਦੇ ਹੋ, ਇਹ ਵੀ ਇੱਕ ਟੂਰਨਾਮੈਂਟ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ੇ ਤੋਂ ਦੂਰ ਰਹੇ, ਹੋਰ ਕਿੱਦਾਂ ਦੇ ਉਪਰਾਲੇ ਕਰ ਰਹੇ ਹੋ?
ਹਾਂਜੀ, ਇੱਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਬੰਦੇ ਫੋਨ ਤੋਂ ਦੂਰ ਰਹਿਣ। ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਵੀ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ। ਤੇ ਬਾਕੀ ਸਪੋਰਟਸ ਸਾਡੇ ਪਿੰਡ 'ਚ ਕ੍ਰਿਕਟ, ਹਾਕੀ, ਕਬੱਡੀ, ਵਾਲੀਬਾਲ ਸਾਰਾ ਕੁਛ ਹੀ ਹੁੰਦਾ ਤੇ ਜੋ ਵੀ ਹੋ ਸਕਿਆ ਅਗਾਂਹ ਨੂੰ ਕੋਸ਼ਿਸ਼ ਕਰਾਂਗੇ, ਇੱਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ।